ठीक है जी, thank you.
Thank you ਜੀ।
जी जी ठीक है जी, thank you.
ਮੰਗ ਪੱਤਰ ਦੇਣ ਪਹੁੰਚੋ, ਕੀ ਮੰਗ ਰੱਖੀ ਗਈ ਸਰ?
ਅੱਜ ਸਭ ਤੋਂ ਪਹਿਲਾਂ ਅਸੀਂ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਨ ਵਾਸਤੇ ਆਏ ਆ ਰਾਹੀ ਡੀਸੀ ਸਾਹਿਬ ਕਿ ਜੋ ਇੱਕ ਅਗਸਤ ਨੂੰ ਇਤਿਹਾਸਕ ਫੈਸਲਾ ਜੋ ਮਾਨਯੋਗ ਸੁਪਰੀਮ ਕੋਰਟ ਦੇ ਸੱਤ ਜੱਜਾਂ ਨੇ ਜੋ ਦਿੱਤਾ ਵਾ ਕਿ ਵਰਗੀਕਰਨ ਦੇ ਵਿੱਚੋਂ ਜੋ ਵਰਗੀਕਰਨ ਕਰਿਆ ਵਾ ਕਿ ਜਿਹੜੀ ਐਸਸੀ ਸਮਾਜ ਦੇ ਵਿੱਚੋਂ ਜਿਹੜੇ ਵੰਚਿਤ ਬਹੁਤ ਪਿੱਛੇ ਰਹਿ ਗਏ ਲੋਕ, ਉਹਨਾਂ ਨੂੰ ਇੱਕ ਰਿਜ਼ਰਵੇਸ਼ਨ ਦੇਣ ਦੀ ਜੋ ਗੱਲ ਕਰੀ ਆ। ਸਭ ਤੋਂ ਪਹਿਲਾਂ ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਵੱਲੋਂ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦਾ ਮੈਂ ਔਰ ਉਹਨਾਂ ਦੇ ਫੈਸਲੇ ਦਾ ਅਸੀਂ ਪੂਰੇ ਭਾਰਤ ਦੇ ਵਿੱਚ ਸਵਾਗਤ ਕਰਦੇ ਹਾਂ। ਔਰ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੋ ਇਹ ਫੈਸਲਾ ਮਾਨਯੋਗ ਸੁਪਰੀਮ ਕੋਰਟ ਦਾ ਆਇਆ, ਉਹ ਪੂਰੇ ਭਾਰਤ ਦੇ ਵਿੱਚ ਜਲਦੀ ਤੋਂ ਜਲਦੀ ਲਾਗੂ ਕਰਾਇਆ ਜਾਵੇ। ਔਰ ਮਾਨਯੋਗ ਜਿਹੜੇ ਸਾਡੇ ਪੰਜਾਬ ਦੇ ਸੀਐਮ ਸਾਹਿਬ ਹੈ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਸਾਢੇ ਬਾਰਾਂ ਪਰਸੈਂਟ ਸਾਨੂੰ ਆਲਰੇਡੀ ਵਾਲਮੀਕੀ, ਮਜ਼੍ਹਬੀ ਅਤੇ ਜਿਹੜੇ ਵੰਚਿਤ ਲੋਕ, ਉਹਨਾਂ ਨੂੰ ਪਹਿਲਾਂ ਹੀ ਮਿਲ ਰਿਹਾ। ਇਸ ਕਰਕੇ ਜੋ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ ਵਾ, ਉਹ ਵੀ ਲਾਗੂ ਕਰਨ ਔਰ ਪ੍ਰਧਾਨ ਮੰਤਰੀ ਸਾਹਿਬ ਪੂਰੇ ਭਾਰਤ ਦੇ ਵਿੱਚ ਜਿੰਨੇ ਵੀ ਸਟੇਟਾਂ ਵਾ, ਉਹਨਾਂ ਦੇ ਵਿੱਚ ਵੀ ਇਹਨੂੰ ਲਾਗੂ ਕਰਾਉਣ। ਉਹ ਅਸੀਂ ਇੱਕ ਮੰਗ ਪੱਤਰ ਡੀਸੀ ਸਾਹਿਬ ਦੇ ਰਾਹੀਂ ਸ੍ਰੀ ਨਰਿੰਦਰ ਮੋਦੀ ਸਾਹਿਬ, ਜਿਹੜੇ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਉਹਨਾਂ ਨੂੰ ਭੇਜਿਆ ਵਾ। ਔਰ ਮੈਂ ਸਮਝਦਾ ਵਾਂ ਕਿ ਇਹਦੇ ਨਾਲ ਜਿਹੜੇ ਲੋਕ ਬਹੁਤ ਪਿੱਛੇ ਰਹਿ ਗਏ, ਜਿਨ੍ਹਾਂ ਨੂੰ ਆਰਕਸ਼ਣ ਦਾ ਜਿਹੜਾ ਲਾਭ ਹੀ ਨਹੀਂ ਮਿਲਿਆ, ਉਹਨਾਂ ਨੂੰ ਵੀ ਲਾਭ ਮਿਲੇਗਾ ਔਰ ਲਾਭ ਮਿਲਣ ਨਾਲ ਉਹ ਵੀ ਲੋਕ ਜਿਹੜੇ ਆ ਉਹ ਅੱਗੇ ਆ ਸਕਣ।
धीगान साहब, ये शेड्यूल कास्ट के लोग, कुछ लोग विरोध में, आप पक्ष में आ गए, रीजन क्या है?
ਉਹ ਐਸਾ ਕੋਈ ਵਿਰੋਧ ਚ ਨਹੀਂ ਸੀ। ਪੰਜਾਬ ਦੇ ਵੀ ਦੇਖਿਆ ਤੇ ਮੈਂ ਪੰਜਾਬ ਦੇ ਖਾਸ ਕਰਕੇ ਸਾਰੇ ਹੀ ਦਲਿਤ ਸਮਾਜ ਦਾ ਧੰਨਵਾਦ ਕਰਦਾ ਮੈਂ ਕਿ ਉਹਨਾਂ ਨੇ ਆਪਣੀ ਏਕਤਾ ਨੂੰ ਬਣਾ ਕੇ ਰੱਖਿਆ। ਜੋ ਇੱਕ ਪੋਲੀਟੀਕਲ, ਜਿਵੇਂ ਆਪਾਂ ਬੀਐਸਪੀ ਵੱਲੋਂ ਇੱਕ ਬੰਦ ਦਾ ਸੱਦਾ ਦਿੱਤਾ ਗਿਆ ਸੀ ਇੱਕੀ ਅਗਸਤ, ਇੱਕੀ ਤਰੀਕ, ਤਾਂ ਉਹ ਤੁਸੀਂ ਦੇਖਿਆ ਕਿ ਪੰਜਾਬ ਦੇ ਲੋਕਾਂ ਨੇ ਉਹਨੂੰ ਨਕਾਰਿਆ ਵਾ ਔਰ ਉਹਨਾਂ ਨੇ ਜਿਹੜਾ ਆਪਸੀ ਭਾਈਚਾਰਾ ਵਾ ਪੰਜਾਬ ਦੇ ਵਿੱਚ, ਉਹਨੂੰ ਬਰਕਰਾਰ ਰੱਖਿਆ ਵਾ। ਇਸ ਕਰਕੇ ਮੈਂ ਵਿਸ਼ੇਸ਼ ਰੂਪ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੰਜਾਬ ਦੇ ਸਾਰੇ ਸ਼ਡਿਊਲ ਕਾਸਟ ਜਿੰਨੇ ਵੀ ਸਾਡੇ ਭੈਣ ਭਰਾ ਰਹਿੰਦੇ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਮੈਂ ਕਿ ਜੋ ਭਾਈਚਾਰਕ ਏਕਤਾ ਵਾ, ਜੋ ਇੱਕ ਮਿਸਾਲ ਹੈ ਪੰਜਾਬ ਦੇ ਵਿੱਚ, ਉਹਨਾਂ ਨੇ ਉਹਨੂੰ ਬਰਕਰਾਰ ਰੱਖਿਆ।
ਕੋਰਟ ਤੋਂ ਫੈਸਲਾ ਫੈਸਲਾ ਸਵਾਗਤ ਕੀਤਾ ਜੀ ਤੁਸੀਂ?
ਹਾਂ, ਜੋ ਮਾਨਯੋਗ ਸੁਪਰੀਮ ਕੋਰਟ ਨੇ ਜੋ ਫੈਸਲਾ ਦਿੱਤਾ, ਉਸੇ ਅਸੀਂ ਸਵਾਗਤ ਕਰਦੇ ਹਾਂ ਔਰ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਇਹਨੂੰ ਤੁਰੰਤ ਲਾਗੂ ਕਰਨ ਦੀ ਬੇਨਤੀ ਕਰਦੇ ਹਾਂ। ਧੰਨਵਾਦ ਜੀ।
ਆ ਜਾਓ, ਆ ਜਾਓ, ਥੱਲੇ ਆ ਜਾਓ।